ਲੈ ਜਾਓ 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਲੈ ਜਾਓ, ਸਿਰਫ 100 ਰੁਪਏ ਦਾ ਸੂਟ ਲੈ ਜਾਓ। Uncle Om Moga road Baghapuran ਲੱਗ ਗਈ ਬਹੁਤ ਵੱਡੀ ਸੇਲ। 4 ਦਿਨ, 4 ਦਿਨ ਵੱਡੇ ਫਾਇਦੇ ਹੋਣੇ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 5 ਜੂਨ ਤੋਂ ਲੈ ਕੇ 8 ਜੂਨ ਤੱਕ ਵੱਡੀ ਸੇਲ।
25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ। ਉਹ ਚੱਕੋ ਦੁਪੱਟੇ, ਟਰੱਕ ਭਰ ਭਰ ਆ ਗਏ। 25 25 ਰੁਪਏ ਦੇ ਦੁਪੱਟੇ ਲੈ ਲਓ।
ਕੋਈ ਕਹਿੰਦਾ 500, ਕੋਈ ਕਹਿੰਦਾ 700 ਤੇ ਕੋਈ ਕਹਿੰਦਾ 800। 150 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ 150 ਰੁਪਏ ਚ, 150 ਰੁਪਏ ਦੀ ਸਰਾਣੇ ਕਵਰ ਨਾਲ ਡਬਲ ਬੈੱਡ ਦੀ ਚਾਦਰ। ਕੋਈ 700 ਨਹੀਂ, ਕੋਈ 800 ਨਹੀਂ, 195 ਦਾ ਕਾਟਨ ਦਾ ਸੂਟ, ਰੈਡੀਮੇਡ ਸੂਟ ਸਿਰਫ 195 ਚ।
ਆਲ ਓਵਰ ਸੂਟ 250 ਰੁਪਏ 'ਚ, 5 ਮੀਟਰ ਸ਼ੰਕਰ ਕੰਪਨੀ ਦਾ ਸੂਟ 250 ਰੁਪਏ ਦਾ। ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ। ਆਹ ਚੱਕੋ ਵੱਡੇ ਪਣੇ ਦੀ ਕੈਮਰਿਕ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਦਾ ਸੂਟ ਚੱਕੋ 525 ਰੁਪਏ ਦਾ, 525 ਰੁਪਏ ਦੇ ਵਿੱਚ ਲੈ ਜਾਓ।
ਸੋਹਣੇ ਸੋਹਣੇ ਰੰਗ ਆ ਗਏ, ਸੋਹਣੇ ਸੋਹਣੇ ਪ੍ਰਿੰਟ ਆ ਗਏ। ਬਾਜ਼ਾਰ ਦੇ ਵਿੱਚ 600 ਰੁਪਏ ਦਾ ਇੱਕ, ਇੱਥੋਂ ਲੈ ਜਾਓ 600 ਦੇ ਦੋ, ਮਤਲਬ 300 ਰੁਪਏ ਚ।
250 ਰੁਪਏ ਦਾ ਸੂਟ, ਦੁਪੱਟਾ ਨਾ ਲਾ ਕੇ ਪਿਓਰ ਕਾਟਨ ਦਾ ਸੂਟ 250 ਰੁਪਏ ਦਾ। ਵੱਡਾ ਮੇਲਾ ਲੱਗ ਗਿਆ, ਆ ਜਾਓ। ਪਿਓਰ ਕੈਮਰਿਕ ਦਾ ਕੱਪੜਾ ਦੇ ਰਹੇ ਆ, ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ। 500 ਰੁਪਏ ਦਾ ਸੂਟ ਦੇਣਾ ਚੈਲੰਜ ਕਰਕੇ 500 ਰੁਪਏ। ਚੱਕੋ ਜੀ, ਰਾਮ ਟੈਕਸ ਪ੍ਰਿੰਟ ਆ ਗਿਆ, ਰਾਮ ਟੈਕਸ ਪ੍ਰਿੰਟ ਦੇ ਰਹੇ ਆ। ਆ ਰਿਹਾ ਫਰੰਟ, ਆ ਰਿਹਾ ਬੈਕ, ਪਿਓਰ ਦੁਪੱਟੇ ਦੇ ਨਾਲ। ਲੈ ਜਾਓ 650 ਰੁਪਏ ਦਾ, ਲੈ ਜਾਓ 650 ਰੁਪਏ ਦਾ, ਲੈ ਜਾਓ 650 ਰੁਪਏ ਦਾ।
ਦੇਖੋ ਜੀ, ਚਾਹੇ ਤੁਸੀਂ ਦੇਣ ਲਈ ਕੱਪੜਾ, ਚਾਹੇ ਤੁਸੀਂ ਆਪਣੇ ਲੈਣਾ, ਚਾਹੇ ਤੁਸੀਂ ਗਿਫਟ ਕਰਨਾ, ਚਾਹੇ ਤੁਸੀਂ ਮਾਰਕੀਟ ਜਾਣਾ, ਚਾਹੇ ਤੁਸੀਂ ਵਾਂਢੇ ਜਾਣਾ, ਰੇਟ 1500 ਨਹੀਂ ਸੂਟ ਦਾ, ਕੋਈ 1275 ਨਹੀਂ ਸੂਟ ਦਾ, ਸਿਰਫ 850 ਦਾ। ਇੱਥੇ ਆਉਣ ਦਾ ਵੱਡਾ ਫਾਇਦਾ, ਕੱਲੇ ਕੱਲੇ ਸੂਟ ਦੇ ਰੇਟ ਲਿਖ ਲਿਖ ਕੇ ਲਾਤਾ 850 ਚ।
ਦੇਖੋ ਜੀ, ਡਿਜ਼ਾਈਨਿੰਗ ਟੌਪ ਕਲਾਸ ਦੀ ਜਾਮ ਸਿਲਕ ਦੇ ਕੱਪੜੇ ਦੇ ਰਹੇ ਆ, ਦੁਪੱਟੇ ਲਾ ਕੇ ਦੇ ਰਹੇ ਆ, ਗਰਲਿਸ਼ ਚੀਜ਼ਾਂ ਦੇ ਰਹੇ ਆ, ਗਰਮੀਆਂ ਦਾ ਕੱਪੜਾ ਬੈਸਟ ਕੁਆਲਿਟੀ ਦਾ, ਰੇਟ ਚੈਲੰਜ ਕਰਕੇ ਦੇ ਰਹੇ ਆ। ਜੋ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ ਚੱਕੋ 8-800 ਰੁਪਏ ਦੇ ਵਿੱਚ ਲੈ ਲਓ। ਆਹ ਚੱਕੋ ਭਾਜੀ, ਚਿਕਨ ਦੇ ਉੱਤੇ ਕੰਮ ਆ ਸਾਰਾ, ਪ੍ਰਿੰਟਡ ਬੇਸ ਆ, ਦੁਪੱਟਾ ਚੈੱਕ ਕਰਾ ਦਿਓ, ਲਗਜ਼ਰੀ ਦੁਪੱਟਿਆਂ ਦੇ ਨਾਲ ਲੱਦਿਆ ਪਿਆ।
ਬਾਰ-ਬਾਰ ਦੱਸ ਰਹੇ ਆ, 4 ਦਿਨ, 4 ਦਿਨ, 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 8 ਜੂਨ ਤੱਕ ਵੱਡੇ ਫਾਇਦੇ। ਸੋ ਦੇਖੋ ਜੀ, ਬਹੁਤ ਵੱਡਾ ਰਸ਼, ਚਾਰੇ ਪਾਸੇ ਦੇਖੋ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ। ਥੱਲੇ ਦੇਖੋ, ਉੱਪਰ ਦੇਖੋ, ਇੱਧਰ ਵੀ ਬਿਲਿੰਗ ਹੋ ਰਹੀ ਆ। ਦੂਜੇ ਪਾਸੇ ਸਾਡੇ ਸੇਲਜ਼ਮੈਨ ਬੜਾ ਵਧੀਆ ਤਰੀਕੇ ਨਾਲ ਡੀਲ ਕਰ ਰਹੇ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਜਾਓ, ਘਰ ਨਾ ਬੈਠੇ ਰਹੋ। ਇੱਕ ਹੋਰ ਫਾਇਦਾ, ਤੁਸੀਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਉੱਥੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਕਢਾਈਆਂ ਲੈਣੇ ਆ, ਤੁਸੀਂ ਬੁਟੀਕਾਂ ਲੈਣੇ ਆ, ਤੁਸੀਂ ਮਾਡਰਨ ਲੈਣੇ ਆ, ਨਾਲ ਦੁਪੱਟੇ ਹੀ ਬੜੇ ਸੋਹਣੇ ਆ, ਸਿਰਫ 1000 ਰੁਪਏ ਦਾ। ਉਹ 1000 ਰੁਪਏ ਦਾ ਸੂਟ ਦੇ ਰਹੇ ਆ। ਦੁਪੱਟੇ ਚੈੱਕ ਕਰੋ ਤੁਸੀਂ, ਇੰਗਲਿਸ਼ ਕਲਰ, ਇੰਗਲਿਸ਼ ਦੁਪੱਟੇ, ਡਿਜ਼ਾਈਨਿੰਗ ਪੂਰੀ ਸੁਪਰ। ਰੇਟ ਕੋਈ 2500 ਮੰਗਦਾ, ਕੋਈ 2800, 1275 ਦਾ ਸੂਟ ਦੇ ਰਹੇ ਹਾਂ, ਸਿਰਫ 1275।
ਪਿਸਟਲ ਚਾਟਾਂ ਦਾ ਐਕਟੀ ਪੂਰਾ ਟ੍ਰੈਂਡ ਆ, ਪਰ ਡਾਰਕ ਚਾਰਟ ਦੇ ਵਿੱਚ ਲੇਲਣ ਮੈਂ ਕਹਿੰਦਾ ਟੌਪ ਕਲਾਸ ਦੀ। ਬਾਜ਼ਾਰਾਂ 'ਚ 3-3 4-4 ਹਜ਼ਾਰ, ਚੱਕੋ 15-1500 ਰੁਪਏ ਦੇ ਵਿੱਚ ਸੂਟ ਲੈ ਜਾਓ। ਬੁਟੀਕ ਪੀਸ, ਸੋਲੋ ਪੀਸ ਤੁਸੀਂ ਚੈੱਕ ਕਰੋ, ਜ਼ਬਰਦਸਤ ਪੀਸ। ਬਾਜ਼ਾਰਾਂ 'ਚ 2-2 ਹਜ਼ਾਰ ਰੁਪਏ ਦਾ ਸੂਟ ਮਿਲਦਾ, ਚੱਕੋ 1000 ਰੁਪਏ ਦਾ ਚੱਕੋ।
ਫਰੰਟ ਸਾਰਾ ਹੈਵੀ, ਘੇਰੇ ਤੇ ਕੰਮ, ਗਲਾ ਦੇਖੋ ਕਿੰਨਾ ਪਿਆਰਾ ਬਣਿਆ, ਬਾਜੂ ਦੇ ਕੰਮ, ਪਹੁੰਚਿਆਂ ਦੇ ਕੰਮ, ਸਿਰਫ 1895 ਦੇ ਵਿੱਚ ਸੂਟ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਉਹਨਾਂ ਦੇ ਵੱਡੇ ਫਾਇਦੇ। ਜਿਹੜਾ ਬਾਜ਼ਾਰ ਤੁਸੀਂ 50,000 ਦਾ ਕੱਪੜਾ ਜਾ ਕੇ ਲੈਂਦੇ ਹੋ, ਇੱਥੇ ਸਿਰਫ ਤੁਹਾਨੂੰ ਮਿਲ ਜਾਣਾ 20,000 ਰੁਪਏ 'ਚ। ਆਹ ਦੇਖੋ, ਕੌਰਵੀ ਵਾਲਾ ਸੂਟ ਆ ਗਿਆ, ਨਵਾਂ ਡਿਜ਼ਾਈਨ ਆ, ਸੋਹਣਾ ਡਿਜ਼ਾਈਨ ਆ, ਰੇਟ ਸਿਰਫ 2200 ਰੁਪਏ।
ਆਹ ਚੈੱਕ ਕਰੋ, ਬ੍ਰਾਂਡ ਦਾ ਨਾਮ ਰਾਮਟੈਕਸ। ਚੈਲੰਜ ਕਰਕੇ ਦਿੰਨੇ ਆ, ਜੇ ਸੂਟ ਤੁਹਾਨੂੰ ਕਿਤੋਂ 3000 ਤੋਂ ਘੱਟ ਮਿਲ ਜੇ, ਪਰ Uncle Om ਨੇ ਦੇਣਾ ਸਿਰਫ 1500 ਰੁਪਏ ਦਾ।
ਸੋ ਦੇਖੋ ਜੀ, ਕਾਟਨ ਦੇ ਸੂਟਾਂ ਨਾਲ ਨਾਲ ਸਾਡੇ ਕੋਲ ਰੈਡੀਮੇਡ ਡਰੈਸਾਂ, ਚਾਹੇ ਤੁਸੀਂ ਪਲਾਜੋ ਸੂਟ ਲੈ ਜਾਓ, ਪੈਂਟ ਸੂਟ ਲੈ ਜਾਓ, ਕੋਟ ਸੈੱਟ ਲੈ ਜਾਓ। ਆਹ ਦੇਖੋ, ਬੜੇ ਪਿਆਰੇ ਪਿਆਰੇ ਚੀਜ਼ਾਂ। 2500 ਰੁਪਈਆ ਬਾਜ਼ਾਰ ਦਾ ਰੇਟ, 3000 ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਪਤਾ ਕੀ ਹੈ? 1500 ਰੁਪਈਆ। ਦੇਖੋ, ਕੱਲਾ ਕੱਲਾ ਰੇਟ ਅਸੀਂ ਲਿਖ ਲਿਖ ਕੇ ਲਾਤਾ, ਸਿਰਫ 1500 ਰੁਪਏ। ਹੋਰ ਬੜਾ ਪਿਆਰਾ ਆਰਟੀਕਲ ਆ ਗਿਆ 850 ਰੁਪਏ ਚ, ਮਤਲਬ ਮਸਲੀਨ ਦਾ ਕੱਪੜਾ ਬੜਾ ਪਿਆਰਾ, 850 ਚ ਦੇਣਾ। ਇਹਦੇ ਵਿੱਚ ਰੰਗ ਬੜੇ ਸੋਹਣੇ ਆ। ਆਹ ਤੁਹਾਨੂੰ ਅਸੀਂ ਸਿਰਫ 1000 ਰੁਪਏ ਦੇ ਦੇਣਾ। ਰੇਟ ਦੇਖੀਓ, ਲਿਖੇ ਹੋਏ ਆ ਸਾਰਿਆਂ ਦੇ ਉੱਤੇ। ਆ ਬਲੈਕ ਚੈੱਕ ਕਰ ਲਓ, 1195 ਦੇ ਦੇਣਾ। ਦੇਖੋ ਕਿੰਨਾ ਪਿਆਰਾ ਕੱਪੜਾ, ਕੱਪੜੇ ਦੀ ਵੀ ਪੂਰੀ ਗਰੰਟੀ ਆ। ਤੁਸੀਂ ਗਰਮੀਆਂ ਦੇ ਵਿੱਚ ਬੜਾ ਕੱਪੜੇ ਦੇ ਨਾਲ ਇੰਜੋਏ ਕਰ ਸਕਦੇ ਹੋ, ਬੜਾ ਸੋਹਣਾ ਹੰਡਣਸਾਰ ਕੱਪੜਾ। ਸੋ ਵੱਡੇ ਫਾਇਦੇ ਆ, ਛੇਤੀ ਪਹੁੰਚੋ Uncle Om store, Moga road, Baghapuran.